ਵਾਹਿਗੁਰੂ, ਕੀ ਹਾਲ ਜੇ?
ਇਹ ਬਜ਼ੁਰਗ ਜੋੜਾ ਵਾ, ਕੋਈ ਸਾਂਭ ਸੰਭਾਲ ਵਾਸਤੇ ਇਹਨਾਂ ਦਾ ਕੁਝ ਨਹੀਂ ਗਾ ਹੈਗਾ, ਨਾ ਧੀ ਨਾ ਪੁੱਤ ਨਾ ਕੋਈ ਰਿਸ਼ਤੇਦਾਰ। ਰਿਸ਼ਤੇਦਾਰੀਆਂ ਤਾਂ ਉਦੋਂ ਖਤਮ ਹੋ ਜਾਂਦੀਆਂ ਜਦੋਂ ਸਾਡੇ ਤੇ ਗਰੀਬੀ ਆ ਜਾਂਦੀ ਆ।
ਆ ਹਾਲਾਤ ਤਾਂ ਆਪ ਜੀ ਦੇ ਸਾਹਮਣੇ ਹੀ ਹਨ ਕਿ ਬੁਰੇ ਹਾਲ ਨੇ ਤੇ ਪਿੰਡ ਵਾਲਿਆਂ ਨੇ ਅਜੇ ਤੱਕ ਵੇਖੋ ਇਹਨਾਂ ਦੇ ਬਿਲਕੁਲ ਹੁਣ ਮੜੀਆਂ 'ਚ ਹੀ ਲੱਤਾਂ ਕਹਿ ਲਓ, ਤੇ ਅਜੇ ਤੱਕ ਨਾ ਕੋਈ ਇਹਨਾਂ ਦਾ ਆਧਾਰ ਕਾਰਡ ਬਣਿਆ ਹੈ, ਨਾ ਕੋਈ ਰਾਸ਼ਨ ਕਾਰਡ ਬਣਿਆ ਹੈ, ਨਾ ਕੋਈ ਪੈਨਸ਼ਨ ਲੱਗੀ ਆ, ਨਾ ਕੋਈ ਇਹਨਾਂ ਨੂੰ ਘਰ ਬਣਾ ਕੇ ਦਿੱਤਾ, ਨਾ ਕੋਈ ਪਲਾਟ ਮਿਲਿਆ ਵਾ, ਨਾ ਕੋਈ ਕਮਰਾ ਹੈ। ਤੇ ਇਹ ਛੱਪੜ ਦੇ ਕਿਨਾਰੇ ਇੱਕ ਕੁਟੀਆ ਜੀ ਬਣਾ ਕੇ ਰਹਿ ਰਹੇ ਨੇ ਤੇ ਇਹਨਾਂ ਨੂੰ ਅਸੀਂ ਪਿੰਡ ਵਾਲਿਆਂ ਦੇ ਵਿੱਚ ਆ ਵੇਖੋ ਸਾਰੇ ਇਹਨਾਂ ਦੇ ਸੱਜਣ ਮਿੱਤਰ, ਇਹਨਾਂ ਦੇ ਸਕੇ ਸੋਦਰੇ, ਇਹਨਾਂ ਦੇ ਜਾਣਨ ਵਾਲੇ ਬੈਠੇ ਨੇ।
ਅੱਛਾ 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 ਅੱਛਾ।
ਨਹੀਂ, ਛੱਪੜ ਨੂੰ ਰਾਹ ਕੀ ਹੋਣਾ ਵਾ? ਛੱਪੜ।
ਇਹ ਆਇਆ ਤੇ ਛੱਪੜ ਦਾ ਹੀ ਆ, ਸਰਕਾਰੀ ਆ।
ਆਪਣਾ ਨਹੀਂ ਇਹਨਾਂ ਦਾ ਕੋਈ।
ਵਾਹਿਗੁਰੂ, ਕੀ ਹਾਲ ਜੇ? ਆਜੋ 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 ਆਜੋ। ਤੇ ਫਿਰ ਤਿੰਨ ਤਿੰਨ ਮੰਜ਼ਲੀਆਂ, ਚੌਂ ਚੌਂ ਮੰਜ਼ਲੀਆਂ ਵਾਲੇ ਆ, ਆਜੋ ਹੋਰ ਮੰਜ਼ਲ ਇੱਕ ਪਾ ਲਈਏ। ਆਓ ਉਰੇ ਗੱਲ ਸੁਣੋ। ਸੰਤੁਸ਼ਟੀ ਆ ਕਿ ਵਿਚਾਰੀ ਆਪਦੀ ਕਿ ਨਹੀਂ ਭਾਜੀ?
ਇਹ ਪਾਣੀ
ਚੰਗੀ ਆ। ਕੋਈ ਰਹਿਣ ਦਾ ਹੱਕ ਹੈਗਾ ਕੋਈ ਇੱਧਰ? ਸਾਡੇ ਪਿੱਛੇ ਵੀ ਮੀਂਹ ਆ ਗਿਆ ਤੇ ਡਿੱਗ ਪਿਆ। ਇਹ ਦੋ ਵਾਰਾਂ ਥੱਲੇ ਕੱਢਿਆ ਨਾ, ਦੋ ਵਾਰਾਂ ਡਿੱਗ ਪਿਆ ਇਹ ਘਰ।
ਇਹ ਬਾਪੂ ਜੀ, ਇਹ ਇਹ ਕਦੋਂ ਕਦੇ ਇੱਥੇ ਰਹਿੰਦੇ?
ਬਹੁਤ ਚਿਰ ਹੀ ਹੋ ਗਿਆ ਵਾ।
ਏਦਾਂ ਹੀ
ਤੇ ਜਿਹੜੇ ਰਿਸ਼ਤੇਦਾਰ ਹੈਗੇ ਆ?
ਠੀਕ ਹੈ।
ਹਾਂਜੀ ਹਾਂਜੀ ਸਾਡੇ ਆ, ਇਹ ਪਹਿਲਾਂ ਇੱਧਰ ਪਾਇਆ ਹੈਗਾ ਕਮਰਾ ਜਿਹਾ, ਇਹ
ਹਾਂਜੀ।
ਅੱਛਾ
ਢਾਹ ਕੇ ਮੁੜ ਕੇ ਉੱਧਰ ਲੈ ਗਿਆ ਆਪਣੀ ਭਤੀਜ ਦੇ ਘਰੇ।
ਅੱਛਾ।
ਤੇ ਉਹ ਸਮਾਨ ਮੁੜ ਕੇ ਜਿਹੜਾ ਹੈਗਾ ਸੀ ਉਹ ਉਹਨਾਂ ਨੇ ਮੁੜ
ਕੱਲ ਤੁਹਾਡੇ ਨਾਲ ਗੱਲ ਹੋਈ ਸੀ ਮੇਰੀ।
ਉਹ ਉੱਥੇ ਉੱਥੇ ਰਹਿ ਗਿਆ ਜੋ ਟਾਕੀ ਟੱਲਾ।
ਕੇ ਮੁੜ ਕੇ ਸਮਾਨ ਹੀ ਨਹੀਂ ਦਿੱਤਾ ਉਹਨਾਂ ਨੇ।
ਨਹੀਂ, ਆਹ ਜਿਹੜੀ ਆ ਹੈ ਤੁਸੀਂ ਪਾਇਆ ਸੀ, ਇਹ ਤੇ ਫਿਰ ਨਮ-
ਇਹ ਤਾਂ ਸਾਡਾ ਇੰਨਾ ਥਾਂ ਇਹ ਸਾਡਾ ਨਾ।
ਮਤਲਬ ਤਾਂ ਤਾਂ ਹਾਂ,
ਹਾਂਜੀ, ਤੇ ਇਹ ਮੁੜ ਕੇ ਫੇਰ ਇਹਨੇ ਅਹ, ਲੜ ਕੇ ਤੇ ਮੁੜ ਕੇ ਇੱਧਰ ਪਾ ਲਈ ਇਹਨੇ।
ਅਬ ਮੈਂ ਅੱਡ ਹੋ ਜਾਣਾ ਵਾ।
ਹਾਂ।
ਆਹੋ, ਹਾਂ ਹਾਂ।
ਅੱਛਾ, ਦੂਜੀ ਗੱਲ ਇਹ ਵੀ ਇਹ ਉਹ ਜਿਹੜੀ ਮੇ- ਇਹਨਾਂ ਦੀ ਘਰੋਂ ਆ ਬੀਬੀ, ਉਹਦਾ ਪੇਕਾ ਪਰਿਵਾਰ?
ਇੱਕ ਪਰਿਵਾਰ ਉਹ ਭਈਏ ਵਾਲੀ ਆ, ਉਹ
ਕੋਈ ਨਹੀਂ,
ਹਾਂ
ਪਹਿਲਾਂ ਬੜੇ ਚਿਰ ਦੀ ਆ ਉਹ।
ਕੋਈ ਨਹੀਂ ਹੈਗਾ,
ਹਾਂ, ਉਹ ਇਹੋ ਕੇਸ ਇਦਾਂ ਹੀ।
ਇੰਨੀ ਚੀਜ਼ ਹੁੰਦੀ ਸੀ ਜਦੋਂ ਦਾ ਇਹ ਸਾਂਭਣ ਡਿਆ, ਇਹ ਵੀ ਸੇਵਾ ਹੀ ਕਰਨ ਡਿਆ।
ਉਹਦੀ ਧੁੱਪ ਦੀ ਆਪਣੀ ਨਹੀਂ ਹੁੰਦੀ।
ਪਹਿਲਾਂ ਦਿਹਾੜੀ ਪਾਣੀ ਲਾਗੋਂ ਬੰਨੇ ਦੇ ਦਈਦਾ ਵਾ ਵੀ ਅਸੀਂ ਵੀ ਦੇ ਦਿੰਦੇ ਆ, ਚਲੋ ਆ ਵੀ।
ਇਹ ਇਹ ਪਿੰਡ ਦੀ ਪੰਚਾਇਤ ਜਾਂ ਕੋਈ ਹੋਰ ਨੇ ਕਿ ਇਹਨਾਂ ਨੂੰ ਜਿਸ ਤਰ੍ਹਾਂ ਕਮਰੇ ਆਉਂਦੇ ਪਿੰਡਾਂ 'ਚ, ਕੋਈ ਪਲਾਟ ਆਉਂਦੇ ਆ,
ਨਹੀਂ, ਉਹ ਕੋਈ ਨਹੀਂ, ਕੋਈ ਨਹੀਂ ਸੋਚਦਾ ਜੀ, ਕੋਈ ਬੰਦਾ ਨਹੀਂ ਸੋਚਦਾ ਜੀ।
ਕੋਈ ਸੋਚਦਾ ਨਹੀਂ ਗਾ।
ਤੇ ਇਹਦਾ ਹੋਰ ਕੋਈ ਭਰਾ?
ਭਰਾ ਹੈਗਾ ਇੱਕ
ਭਰਾ ਸਾਡੇ ਸਾਡੀ ਭੂਆ ਦਾ ਮੁੰਡਾ ਹੀ ਆ ਵਿਚਾਰਾ, ਤੇ ਜਾਨੀ ਕਿ ਅਸੀਂ ਤੇ ਆਪ ਤੁਹਾਨੂੰ ਪਤਾ ਵੀ ਦਿਹਾੜੀ ਧੱਪੇ ਵਾਲੇ ਬੰਦੇ ਆ, ਕਿੰਨਾ ਕਾ
ਨਹੀਂ ਨਹੀਂ, ਭੂਆ ਦਾ ਮੁੰਡਾ ਤੇ ਹੈਗਾ, ਤੇ ਭੂਆ ਦਾ ਮੁੰਡਾ ਪਿੱਛਾ ਕਿਉਂ ਨਹੀਂ ਕਰਦਾ? ਹੈ ਹੀ ਕੋਈ ਨਹੀਂ ਤੇ ਪੈ-
ਭੂਆ ਦਾ ਮੁੰਡਾ ਹੋਣਾ ਉਹ
ਨਹੀਂ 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 ਨਹੀਂ, ਉਹ ਨਹੀਂ ਗੱਲ, ਕਾਹਲੇ ਕਿਉਂ ਪੈਂਦੇ ਜੇ?
ਭਰਾ ਹੈਗਾ ਰਿਸ਼ਤੇਦਾਰ, ਭਰਾ ਹੈਗਾ ਵਾ ਇਹਨੇ।
ਉਹ ਆਂਦਾ ਵੀ ਸਾਡੀ ਭੂਆ ਦਾ ਪੁੱਤ ਨਾਨਕੇ ਰਹਿੰਦਾ ਵਾ,
ਹਾਂ,
ਇੱਥੇ ਨਾਨਕੇ ਹੋਏ ਫਿਰ ਇਹਦੇ। ਇਹਦਾ ਪਿੰਡ ਕਿਹੜਾ ਆ?
ਇਹਦਾ ਤਾਂ ਅੱਧਾ ਜੀ, ਉਹ ਬੜੇ ਚਿਰ ਦਾ ਹੀ ਆਇਆ
ਜਰਾਲੇ ਜਨੂੜੇ ਵੱਲੇ।
ਹੈਗਾ।
ਕਰੋ ਤੁਸੀਂ ਕਾਰਵਾਈ ਪਾਓ ਜਿਹੜੀ ਕਰਨੀ ਕੀ ਇਹਨਾਂ ਨੂੰ।
ਆਹੋ, ਮਰ ਗਿਆ ਨਾ, ਹੈ ਤੇ ਨਹੀਂ ਨਾ ਹੁਣ। ਆਹੋ, ਤੇ ਐਵੇਂ ਥੋੜਾ ਕਹਿ ਦੀ ਕੋਈ ਭਰਾ ਹੈ।
ਸਾਰੀ ਇਧਰੋਂ ਲੈ ਲੈਣੀ। ਤੁਹਾਡਾ ਨਾਂ ਕੀ ਆ? ਹੈ ਪ੍ਰਕਾਸ਼? ਪ੍ਰਕਾਸ਼ ਸਿੰਘ ਕਿ ਚੰਦ?
ਨਹੀਂ ਸਿੰਘ।
ਅੱਛਾ ਅੱਛਾ, ਠੀਕ ਹੈ। ਤੇ ਇੱਥੇ ਕਦੋਂ ਦੇ ਰਹਿੰਦੇ ਜੇ ਇਸ ਪਿੰਡ ਚ ਆਣ ਕੇ?
ਬੜੇ ਚਿਰ ਦਾ ਰਹਿਣਾ ਇਹਨਾਂ ਦੇ।
ਤੇ ਉੱਥੋਂ ਕਿਉਂ ਆਏ ਆਪਣੇ ਪਿੰਡੋਂ?
ਉੱਥੇ ਨਹੀਂ ਇਹਨਾਂ ਦੇ ਕੋਈ ਭੈਣ ਭਰਾ, ਸਾਰੇ ਸ਼ਹਿਰ ਆ ਗਏ।
ਅੱਛਾ।
ਬਸ ਲਾਹੌਰ ਆ।
ਹੂੰ। ਤੇ ਇਹ ਜਿਹੜੀ ਬੀਬੀ ਰਾਣੀ ਆ, ਇਹ ਇਹ ਕਦੋਂ ਦੀ ਤੁਹਾਡੇ ਨਾਲ?
ਇਹ ਮੈਂ ਕਿਹਾ ਸੀ ਚੁਰਾਸੀ
ਚੁਰਾਸੀ ਦੀ। ਠੀਕ ਹੈ। ਉਹਦੀ ਮੱਤ ਬੁੱਧ ਠੀਕ ਹੈ?
ਨਹੀਂ ਤਾਈਆਂ ਤੇ ਮੈਂ ਤੇ ਇਹਨੂੰ ਕਦੇ ਕਰਦਾ ਕਰਦੀ ਹੈ ਵਿਚਾਰੀ।
ਉਹ ਨਾ ਥੋੜੀ ਜਿਹੀ
ਮੈਂ ਤੇ ਆਏ ਇਹਨਾਂ ਵਿਚਾਰੀ ਤੋਂ ਟਾਈਮ
ਇਹ ਆ ਕਿ ਜਿੰਨੇ ਤੱਕ ਇਹ ਚੱਲਦਾ ਅੱਖਾਂ ਤੋਂ ਸਹੀ, ਜਿੰਨੇ ਤੱਕ ਇਹ ਕਰਦਾ ਰਿਹਾ ਵਿਚਾਰੀ ਦੀ ਮਦਦ।
ਉਹਨੂੰ ਗੱਲ ਕਰਦੇ, ਚੁੱਪ ਕਰ ਜਾਓ।
ਤੇ ਫਿਰ ਚਲੋ ਤੁਹਾਡਾ ਉੱਥੇ ਕਰੀਏ ਇਲਾਜ ਲੂਜ ਤੇ ਫਿਰ ਤੁਹਾਨੂੰ ਛੱਡ ਜਾਂਗੇ।
ਜਾਣਾ ਨਹੀਂ ਆਂਦਾ ਕਿਤੇ ਵੀ।
ਇਹਨਾਂ ਨੂੰ ਹਫਤਾ ਕੁ ਇਹਨਾਂ ਸੇ ਉਹਨਾਂ ਨੂੰ ਬਾਹਰ ਲਿਆਓ।
ਮਾਤਾ ਜੀ ਆਇਓ। ਗੱਲ ਸੁਣੋ, ਕਿਉਂ ਰਿਹਾ ਬਾਹਰ ਜਰਾ ਦਾ
ਕੀ ਨਾਂ ਇਹਦਾ?
ਐ ਰਾਮ ਲక్ష్ਮਣ ਨਹੀਂ ਆਏ।
ਇੱਧਰ ਆ ਜਾ। ਬਈ ਆ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਭੈਣੀ, ਜੋ ਕਿ ਜੰਡਿਆਲੇ ਦੇ ਬਿਲਕੁਲ ਲਾਗੇ ਆ, ਭੈਣੀ ਸਿੱਧਵਾਂ। ਕੱਲ ਅਸੀਂ ਇਸ ਪਰਿਵਾਰ ਦੀ ਇੱਕ Video ਵੇਖੀ ਵੇਖੀ ਸੀਗੀ ਐਮ ਐਚ ਪ੍ਰੋ ਤੇ। ਉਹ Video ਵੇਖ ਕੇ ਮਨ ਨੂੰ ਬੜਾ ਦੁੱਖ ਹੋਇਆ। ਇਹ ਬਜ਼ੁਰਗ ਜੋੜਾ ਵਾ, ਕੋਈ ਸਾਂਭ ਸੰਭਾਲ ਵਾਸਤੇ ਇਹਨਾਂ ਦਾ ਕੁਝ ਨਹੀਂ ਗਾ ਹੈਗਾ, ਨਾ ਧੀ ਨਾ ਪੁੱਤ ਨਾ ਕੋਈ ਰਿਸ਼ਤੇਦਾਰ। ਰਿਸ਼ਤੇਦਾਰੀਆਂ ਤਾਂ ਉਦੋਂ ਖਤਮ ਹੋ ਜਾਂਦੀਆਂ ਜਦੋਂ ਸਾਡੇ ਤੇ ਗਰੀਬੀ ਆ ਜਾਂਦੀ ਆ, ਉਦੋਂ ਦਾ ਆਪਣੇ ਵੀ ਪਾਸਾ ਵੱਟ ਜਾਂਦੇ ਆ। ਪਰ ਕੋਈ ਮਾਈ ਦਾ ਲਾਲ ਅੱਗੇ ਆਉਂਦਾ ਵਾ ਜਿਹਨੂੰ ਦਰਦ ਹੁੰਦਾ। ਇਹਨਾਂ ਦੀ Video ਵੇਖੀ ਆ, ਬੜਾ ਦਰਦ ਆਇਆ ਕਿ ਇਹਨਾਂ ਦੀ ਸਾਂਭ ਸੰਭਾਲ ਕੀਤੀ ਜਾਵੇ। ਮੈਂ ਚੈਨਲ ਵਾਲਿਆਂ ਵੀਰਾਂ ਨਾਲ ਰਾਬਤਾ ਕੀਤਾ, ਉਹਨਾਂ ਕੋਲੋਂ ਇੱਕ ਨੰਬਰ ਮਿਲਿਆ ਮੈਨੂੰ, ਇਹਨਾਂ ਦੇ ਗੁਆਂਢ ਕਿਸੇ ਦਾ ਨੰਬਰ ਸੀਗਾ। ਉਹਨਾਂ ਨਾਲ ਬੇਨਤੀ ਕੀਤੀ ਕਿ ਇਹਨਾਂ ਪਰਿਵਾਰ ਨਾਲ ਗੱਲ ਕਰਾਓ। ਉਹਨਾਂ ਨਾਲ ਉਹਨਾਂ ਵੀਰ ਨੇ ਮੇਰੀ ਗੱਲ ਕਰਵਾਈ ਹੈ ਬਜ਼ੁਰਗ ਦੇ ਨਾਲ, ਪਰ ਇਹਨਾਂ ਦਾ ਮੈਨੂੰ ਲੱਗਦਾ ਵੀ ਦਿਮਾਗੀ ਪੱਖੋਂ ਵੀ ਜਿਹੜੇ ਆ ਉਹ ਕਮਜ਼ੋਰ ਆ, ਕਿਉਂਕਿ ਇੱਕ ਘਰ ਭਾਵੇਂ ਘ- ਘਰ ਤੇ ਇੱਕ ਜਾਨਵਰਾਂ ਨੂੰ ਬੜਾ ਪਿਆਰਾ ਹੁੰਦਾ, ਚਿੜੀਆਂ ਪੰਛੀਆਂ ਨੂੰ ਪਿਆ- ਪਿਆਰਾ ਹੁੰਦਾ ਵੀ ਘਰ ਦਾ ਜੇ ਇੰਨਾ ਮੋਹ ਆ ਵੀ ਮੈਂ ਜਾਣਾ ਨਹੀਂ ਕਿਤੇ ਆਪਦਾ ਘਰ ਛੱਡ ਕੇ। ਮੈਂ ਬਾਬਾ ਜੀ ਹੋਣਾ ਨਾਲ ਬੇ- ਅਹ ਰਾਬਤਾ ਕੀਤਾ। ਗੁਰੂ ਨਾਨਕ ਬਿਰਧ ਆਸ਼ਰਮ ਜਵੰਦਾ ਕਲਾਂ, ਮੁੱਖ ਸੇਵਾਦਾਰ ਬਾਬਾ ਅਰਪਿੰਦਰ ਸਿੰਘ ਜੀ, ਮੈਂ ਇਹਨਾਂ ਦਾ ਟੀਮ ਮੈਂਬਰ ਆ। ਇਹਨਾਂ ਨੂੰ ਬੇਨਤੀ ਕੀਤੀ, ਬਾਬਾ ਜੀ ਬੜੀਆਂ ਸੇਵਾਵਾਂ ਨਿਭਾ ਰਹੇ ਆ, ਤਨੋਂ ਮਨੋਂ ਇਹ ਜਿਹੜੀ ਆ ਇਹ ਲ- ਲਵਾਰਸਾਂ ਦੀ ਸਾਂਭ ਸੰਭਾਲ ਕਰ ਰਹੇ ਆ। ਇਹਨਾਂ ਨੇ ਮੈਨੂੰ ਕਿਹਾ ਕਿ ਹੁਣੇ ਆਪਾਂ ਚੱਲਦੇ ਆ, ਉਸ ਪਰਿਵਾਰ ਦੀ ਸਾਰ ਲਈਏ, ਪਰ ਅਸੀਂ ਲੇਟ ਹੋ ਗਏ ਸੀ। ਹੁਣ ਅਸੀਂ ਆ ਵੀਰ ਦੇ ਨਾਲ ਚੈਨਲ ਵਾਲਿਆਂ ਨਾਲ ਗੱਲ ਕੀਤੀ ਤੇ ਅਸੀਂ ਇੱਥੇ ਪਹੁੰਚੇ ਆ। ਬਾਕੀ ਅਗਲੀ ਜਿਹੜੀ ਗੱਲ ਉਹ ਬਾਬਾ ਜੀ ਕਰਨਗੇ। ਇਹਨਾਂ ਦੀ ਸਾਂਭ ਸੰਭਾਲ ਹੈ ਜਿਹੜੀ ਉਹ ਬਾਬਾ ਜੀ ਬੜੇ ਸੁਚੱਜੇ ਢੰਗ ਦੇ ਨਾਲ, ਜੋ ਇਹਨਾਂ ਦੇ ਰਹਿੰਦੇ ਜ਼ਿੰਦਗੀ ਆ, ਬੜੇ ਇੱਕ ਸੱਜ- ਸੁਚੱਜੇ ਢੰਗ ਦੇ ਨਾਲ ਇਹ ਆਪਣੀ ਬਤੀਤ ਕਰਨਗੇ। ਇਹ ਸੇਵਾ ਜਿਹੜੀ ਆ ਇਹ ਬਾਬਾ ਜੀ ਲੈ ਰਹੇ ਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗਿਆਨੀ ਰਜਿੰਦਰ ਸਿੰਘ, ਮੁੱਖ ਸੇਵਾਦਾਰ ਹੈ ਗੁਰੂ ਨਾਨਕ ਬਿਰਧ ਤੇ ਅਨਾਥ ਸੰਭਾਲ ਘਰ ਜਵੰਦਾ ਕਲਾਂ, ਜ਼ਿਲ੍ਹਾ ਤਰਨਤਾਰਨ ਸਾਹਿਬ। ਸੋ ਆਪ ਜੀ ਨੂੰ ਅਹ, ਸਰਦਾਰ ਕਵਲਜੀਤ ਸਿੰਘ ਹੋਣਾ ਦੱਸਿਆ ਹੈ ਕਿ ਸਾਨੂੰ ਇਹਨਾਂ ਬਜ਼ੁਰਗਾਂ ਬਾਰੇ, ਇਹ ਭੈਣੀ ਸਿੱਧਵਾਂ ਜੰਡਿਆਲਾ ਗੁਰੂ ਦੇ ਨੇੜੇ ਹੈ ਤੇ ਇਹਨਾਂ ਦਾ ਹਾਲਾਤ ਤਾਂ ਆਪ ਜੀ ਦੇ ਸਾਹਮਣੇ ਹੀ ਹਨ ਕਿ ਬੁਰੇ ਹਾਲ ਨੇ। ਤੇ ਪਿੰਡ ਵਾਲਿਆਂ ਨੇ ਅਜੇ ਤੱਕ ਵੇਖੋ ਇਹਨਾਂ ਦੇ ਬਿਲਕੁਲ ਹੁਣ ਮੜੀਆਂ 'ਚ ਹੀ ਲੱਤਾਂ ਕਹਿ ਲਓ, ਤੇ ਅਜੇ ਤੱਕ ਨਾ ਕੋਈ ਇਹਨਾਂ ਦਾ ਆਧਾਰ ਕਾਰਡ ਬਣਿਆ ਹੈ, ਨਾ ਕੋਈ ਰਾਸ਼ਨ ਕਾਰਡ ਬਣਿਆ ਹੈ, ਨਾ ਕੋਈ ਪੈਨਸ਼ਨ ਲੱਗੀ ਆ, ਨਾ ਕੋਈ ਇਹਨਾਂ ਨੂੰ ਘਰ ਬਣਾ ਕੇ ਦਿੱਤਾ, ਨਾ ਕੋਈ ਪਲਾਟ ਮਿਲਿਆ ਵਾ, ਨਾ ਕੋਈ ਕਮਰਾ ਹੈ। ਤੇ ਇਹ ਛੱਪੜ ਦੇ ਕਿਨਾਰੇ ਇੱਕ ਕੁਟੀਆ ਜੀ ਬਣਾ ਕੇ ਰਹਿ ਰਹੇ ਨੇ। ਤੇ ਇਹਨਾਂ ਨੂੰ ਅਸੀਂ ਪਿੰਡ ਵਾਲਿਆਂ ਦੇ ਵਿੱਚ ਆ ਵੇਖੋ ਸਾਰੇ ਇਹਨਾਂ ਦੇ ਸੱਜਣ ਮਿੱਤਰ, ਇਹਨਾਂ ਦੇ ਸਕੇ ਸੋਦਰੇ, ਇਹਨਾਂ ਦੇ ਜਾਣਨ ਵਾਲੇ ਬੈਠੇ ਨੇ ਤੇ ਇਹਨਾਂ ਨੂੰ ਅਸੀਂ ਲੈਣ ਵਾਸਤੇ ਆਏ ਆ। ਤੇ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੇ ਨਾਲ ਚੱਲਣ ਤੇ ਉੱਥੇ ਜਾ ਕੇ ਇਹਨਾਂ ਦੀ ਸਾਂਭ ਸੰਭਾਲ ਕਰਾਂਗੇ। ਜਦੋਂ ਸਟੇਬਲ ਹੋ ਜਾਣਗੇ, ਇਹਨਾਂ ਨੂੰ ਫੇਰ ਇੱਥੇ ਛੱਡਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦਾ ਰਹਿਣ ਦਾ ਟਿਕਾਣਾ ਵੀ ਇਸੇ ਪਿੰਡ ਵਿੱਚ ਬਣਾਈਏ।
ਸੋ ਹੁਣ ਅਸੀਂ ਇਹਨਾਂ ਨੂੰ ਲੈਣ ਵਾਸਤੇ ਸਾਰੀ ਟੀਮ ਜਿਹੜੀ ਹੈ ਉਹ ਇਹਨਾਂ ਦੇ ਭੈਣੀ ਸਿੱਧਵਾਂ ਨਗਰ ਜਵੰਦਾ ਜਿਹੜਾ ਹੈ ਉਹ ਜੰਡਿਆਲਾ ਗੁਰੂ ਦੇ ਨੇੜੇ ਪਹੁੰਚੇ ਆ। ਸੋ ਅਗਲੀ ਅਪਡੇਟ ਫੇਰ ਆਪ ਜੀ ਨੂੰ ਦਿੱਤੀ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਦਾਂ ਦਿਲ ਹੌਲਾ ਕਰੇਗਾ ਤੈਨੂੰ ਅਸੀਂ ਤਾਂ।
ਤੈਨੂੰ ਵਿਸ਼ਵਾਸ ਹੈਗਾ ਨਾ ਸਾਡੇ ਤੇ? ਵਿਸ਼ਵਾਸ ਹੈ ਨਾ? ਫਿਰ ਤਾਂ ਟੈਨਸ਼ਨ ਕਾਹਦੀ ਲੈਣਾ? ਟੈਨਸ਼ਨ ਨਾ ਲੈ ਆ ਫੜ। ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ।
ਪਾਣੀ ਪਾਣੀ ਹੈਗਾ ਉਹਦੇ ਵਿੱਚ
ਇਧਰੇ ਮੈਂ ਭੈਣ ਗੁੱਡੀ ਨੂੰ ਵੀ ਨੰਬਰ ਦੇ ਦੇਣਾ, ਉਹ ਵੀ ਗੱਲਬਾਤ ਕਰਿਆ ਕਰੂ, ਸਾਰਾ ਕੁਝ ਹੋਇਆ।
ਆ ਖਾਵਾਂਗੇ ਤੈਨੂੰ ਵੇਖੀ। ਅੱਜ ਹੀ ਇਹਦਾ ਪੱਗ ਪੁੱਗ ਬੰਨ ਕੇ ਐਂ ਲੀੜੇ ਚਿੱਟੇ ਪਾ ਕੇ ਵੇਖੀ ਬਣਾ ਕੇ।
ਠੀਕ ਹੈ, ਮੈਂ ਨਵਾ ਨਵਾ ਸਾਰੀ ਗੱਲ ਹੋ ਗਈ।
ਦੋ ਟਾਈਮ ਨਹਾਉਣੇ ਆ, ਤਿੰਨ ਟਾਈਮ ਰੋਟੀ, ਪੱਖੇ ਕੂਲਰ ਲੱਗੇ ਆ ਡਾਕਟਰ ਤੋਂ ਸਾਡਾ।
ਸਾਰੇ ਪਰਿਵਾਰ ਨਾਲ ਆਪਾਂ ਗੱਲ ਕਰਿਆ ਕਰਾਂਗੇ, ਤੂੰ ਟੈਨਸ਼ਨ ਨਾ ਲੈ, ਮੈਂ ਵੀਡੀਓ ਕਾਲ ਕਰਿਆ ਕਰੂੰਗਾ ਤੈਨੂੰ, ਠੀਕ ਹੈ?
ਅਸੀਂ ਤਰਨ ਤਾਰਨ ਸੇਰੋਂ ਮਿਲ ਸੇਰੋਂ ਮਿਲ ਦੇ ਕੋਲ।
ਤੇ ਘਬਰਾਉਣਾ ਨਹੀਂ ਹੈ ਕਿਸੇ ਗੱਲੋਂ, ਘਬਰਾਉਣਾ ਨਹੀਂ ਹੈ, ਠੀਕ ਹੈ?
ਹਾਂ
ਲਓ ਮਾਤਾ, ਫੜ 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 ਫੜ।
ਮੇਰਾ ਜੀ ਨਹੀਂ ਕਰਾ।
नहीं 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 मेरे को तो है बाबा माँ पीता रहना।
ਚੱਲ ਦੋ ਪੀ ਲੈ ਤੂੰ, ਦੋ ਪੀ ਲੈ, ਚੱਲ। ਚੱਲ ਠੀਕ ਆ।
ਪ੍ਰਕਾਸ਼ ਸਿੰਘ ਜੀ, ਇਹ ਤੁਹਾਡਾ ਆਸਣ ਹੈ, ਤੁਹਾਡੀ ਦੁਨੀਆ ਇੱਥੇ ਹੈ। ਹਾਂ ਇਹ ਸੀਤਾ ਡਿੱਗ ਪੈਣ ਲੱਗੀ ਸੀ।
ਚਲੋ, ਕਿਹਦੇ ਕਿਹਦੇ ਜਾਣਾ?
ਆਓ ਆਓ ਐਂ ਦੀ ਆਓ ਲਾ ਲਾ ਐ ਲੈ। ਹੈਲੋ,
ਸੇਵਾ ਕਰਨ ਦੇ।
ਆ ਇਹ ਸੀ, ਇਹਦਾ ਨਾਂ ਸੀਤਾ ਵਾ, ਇਹ ਸੀਤਾ ਹੈ।
ਨਹੀਂ ਜਮੀਆਂ
ਨਿਖਰਿਆ ਸਿਰ ਤੇ ਬੜਾ ਤੂੰ। ਹਾਂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਾਬਣ ਨਾਲ ਦਿਓ ਭਈ। ਬੋਲੋ, ਸਾਬਣ ਦੇ ਦੋ। ਲੱਗ ਜੂ ਕਿ ਸਾਬਣ ਕੱਪੜੇ ਧੋਣ ਵਾਲਾ ਵੀ ਦੇਈ।
ਕਰਾਂ ਵੀ ਹੈ।
ਆ ਧੋ ਲਈਏ ਇਹਨੂੰ। ਇਹ ਲਾ ਸਾਬਣ ਆ ਨਹਾਉਣਾ ਵੀ ਦੇ।
ਹਲੋ ਨਾ।
ਤੂੰ ਵੀ ਪਾਲਾ ਪਾਉ ਪਾਣੀ। ਕੋਈ ਨਹੀਂ ਗਾ। ਬੁਖਾਰ ਹੁਣ ਗੋਲੀ ਦੇ ਨੂੰ ਡੋਲੋ ਦੀ ਪਾਉ ਨੂੰ ਚੰਗਾ। ਉੱਥੇ ਬਹੁਤ ਦਿੰਨੇ ਆ ਤੇਲ। ਹੁਣ ਤੇਲ ਮੇਰੇ ਕੋਲ ਹੈ। ਨਹੀਂ ਨਹੀਂ, ਸ਼ੈਂਪੂ ਲਾ ਲਾ, ਫਿਰ ਦਸ ਦਿਨ ਸੌਖੇ ਲੰਘ ਜਾਣਗੇ। ਉਹ ਨਹੀਂ ਆ ਤੂੰ ਮਾਤਾ ਮੰਨ ਲਾ।
ਠੰਡ ਲੱਗਦੀ ਜੱਗੇ ਨਹੀਂ ਜਦੋਂ ਪਾਣੀ ਪਾਈਦਾ।
ਕੋਈ ਨਹੀਂ, ਕੋਈ ਨਹੀਂ, ਤਾਂ ਵੇਖੀ ਤੂੰ ਅਸੀਂ ਚੜ੍ਹਦੀ ਕਲਾ ਹੋਵੇ। ਤੇਲ ਸਾਬਣ ਨਾਲ ਲੈ ਗਈ।
ਨਹੀਂ, ਇੱਥੇ।
ਪਾ ਦੇ ਪਾਣੀ।
ਪਾ ਦੋ, ਪਾ ਦੋ।
ਪਰਨਾ ਬੰਨ ਤੂੰ ਵੀ ਢੇਡ ਪਰਨਾ ਪੁਰਨਾ ਬੰਨ ਕੇ ਆ, ਲੱਭ ਕੇ ਲਿਆ।
ਆ ਲਾ ਲਾ ਮੂੰਹ ਮਾੜਾ ਜਿਹਾ ਥੱਲੇ ਦਾ। ਚੱਲ।
Good morning, bye. ਲੱਭਦੇ ਫਿਰੋ ਪਾਪਾ ਫੋਟੋ ਨੇ ਫੋਨ।